ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ 8 ਵਜੇ ਦਾ। ਅੰਦਰੋਂ ਮੈਂ ਚਾਹ ਪਾਣੀ ਦਾ ਕੰਮ ਖਤਮ ਕਰ ਲਿਆ, ਮੈਂ ਆਪਣਾ ਬ੍ਰੇਕਫਾਸਟ ਵੀ ਕਰ ਲਿਆ ਤੇ ਦੂਜਿਆਂ ਲਈ ਬ੍ਰੇਕਫਾਸਟ ਰੈਡੀ ਹੈ। ਕੱਦੂ ਸਬਜ਼ੀ ਬਣਾਈ ਹੈ, ਆਟਾ ਗੁੰਨਿਆ ਪਿਆ, ਜੋ ਖਾਣਗੇ ਬਸ ਫੁਲਕੇ ਬਣਾ ਲਾਂਗੇ, ਹਨਾ। ਤੇ ਹੁਣ ਆਈ ਹਾਂ ਕੱਪੜੇ ਧੋਣ। ਕੱਪੜੇ ਬਹੁਤ ਜ਼ਿਆਦਾ ਵੀ ਨਹੀਂ ਸੀ, ਮੇਰੀ ਸਲਾਹ ਨਹੀਂ ਸੀ ਪਹਿਲਾਂ ਧੋਣ ਦੀ, ਫਿਰ ਮੈਂ ਕਿਹਾ ਚਲੋ ਧੋ ਹੀ ਲੈਣੀ ਹੈਗੀ, ਜਿੰਨੇ ਕੁ ਹੈਗੇ ਨੇ ਥੋੜ੍ਹੇ ਹੀ ਸੀ, ਇਸ ਕਰਕੇ ਸੈਮੀ ਮਸ਼ੀਨ 'ਚ ਹੀ ਧੋਊਂਗੀ। ਤੇ ਹੁਣ ਧੋਣੇ ਕੱਪੜੇ, ਇੰਨੇ ਜਿੰਨੇ ਟਾਈਮ ਤੱਕ ਰੋਟੀ ਖਾਣਗੇ ਕੱਪੜੇ ਧੋਤੇ ਜਾਣਗੇ, ਥੋੜ੍ਹੇ ਕੱਪੜੇ ਨੇ। ਮੈਂ ਕਿਹਾ ਚਲੋ ਕੱਪੜੇ ਦਾ ਕੰਮ ਖਤਮ ਕਰ ਹੀ ਆਵਾਂ, ਫਿਰ ਇਸ ਤੋਂ ਬਾਅਦ ਬਹੁਤ ਜ਼ਿਆਦਾ ਧੁੱਪ ਹੋਈ, ਧੁੱਪ ਤਾਂ ਹੁਣ ਵੀ ਆਈ ਪਈ ਹੈ, ਪਰ ਇਹ ਤੋਂ ਬਾਅਦ ਤਾਂ ਵਧੀਆ ਵਧੀਆ ਆਊਗੀ। ਫਿਰ ਮੈਂ ਕੱਪੜੇ ਧੋ ਕੇ ਨਾ ਫੇਰ ਹੀ ਮੈਂ ਅੰਦਰ ਖਾਣਾ ਖੁਣਾ ਬਣਾਉਂਗੀ, ਉਹਨਾਂ ਤੱਕ ਟਾਈਮ ਤੱਕ ਧੋਤੇ ਜਾਣਗੇ ਜਦ ਤੱਕ ਖਾਣਾ ਖਾਣ ਦਾ ਟਾਈਮ ਹੋਊਗਾ। ਕੱਪੜੇ ਮੈਂ ਧੋ ਕੇ ਪਾਤੇ ਸੀ, ਕੱਪੜੇ ਚਾਹੇ ਥੋੜ੍ਹੇ ਸੀ ਪਰ ਮੈਨੂੰ ਲਾਂਡਰੀ ਬਕਟ 'ਚ ਪਏ ਨਾ ਐਂ ਲੱਗ ਰਿਹਾ ਸੀ ਜਿਵੇਂ ਫੁੱਲੇ ਫੁੱਲੇ ਜਿਹੇ ਕੱਪੜੇ ਪਏ ਨੇ, ਕਾਫੀ ਕੱਪੜੇ ਹੋਏ ਪਏ ਨੇ, ਅਤੇ ਇਸ ਕਰਕੇ ਮੈਂ ਧੋ ਹੀ ਦਿੱਤੇ ਪਏ। ਮੈਨੂੰ ਲਾਂਡਰੀ ਬਾਸਕਟ ਜ਼ਿਆਦਾ ਲੱਗ ਰਹੀ ਸੀ, ਪਰ ਜਦੋਂ ਮੈਂ ਕੱਪੜੇ ਧੋਤੇ ਥੋੜ੍ਹੇ ਜਿਹੇ ਹੋਏ, ਫਿਰ ਚਲੋ ਜਿੰਨੇ ਕੁ ਹੈਗੇ ਸੀ ਧੋਤੇ ਗਏ। ਟਾਈਮ ਹੋ ਰਿਹਾ ਹੁਣ 9:45 ਦਾ। ਹੁਣ ਮੈਂ ਨਹਾ ਕੇ ਆਈ ਹਾਂ। ਨਹਾ ਕੇ ਨਾ ਵਧੀਆ ਫਰੈਸ਼ ਜਿਹਾ ਫੀਲ ਲੱਗਦਾ। ਉਦੋਂ ਪਹਿਲਾਂ ਇੰਨੀ ਅਕਲਕਾਨੀ ਆ ਰਹੀ ਹੁੰਦੀ, ਕਿਉਂਕਿ ਗਰਮੀ ਆਉਣ ਲੱਗ ਗਈ ਨਾ, ਹੁਣ ਕੰਮ ਕਰਦੇ ਕਰਦੇ ਪਸੀਨਾ ਵੀ ਆਉਂਦਾ। ਬਾਹਰ ਧੁੱਪ ਇੰਨੀ ਜ਼ਿਆਦਾ ਤੇਜ਼ ਧੁੱਪ ਆ, ਕੱਪੜੇ ਸੁੱਕੇ ਪਏ ਹੋਣੇ। ਮੈਂ ਹੁਣ ਕੱਪੜੇ ਉਤਾਰ ਕੇ ਲੈ ਕੇ ਆਉਂਦੀ, ਇੱਕ ਅੱਧਾ ਕੀ ਕਹਿਣਾ ਗੰਦਾ ਹੋਵੇ ਕੱਪੜੇ, ਸੌਰੀ ਗਿੱਲਾ ਹੋਵੇ, ਗੰਦਾ ਕਹਿ ਤਾ, ਇੱਕ ਅੱਧਾ ਗਿੱਲਾ ਹੋਵੇ ਕੋਈ ਮੋਟਾ ਜੀਨਸ ਵਗੈਰਾ, ਨਹੀਂ ਤਾਂ ਸੁੱਕੇ ਪਏ ਹੋਣੇ ਆਲਮੋਸਟ। ਧੁੱਪ ਬਹੁਤ ਜ਼ਿਆਦਾ ਤੇਜ਼ ਹੈ। ਹਾਏ ਆਪਣੇ ਵਾਲ ਕੋਮ ਕਰਦੇ ਆ, ਸਿਰਫ ਦੋ ਤਿੰਨ ਕੀ ਵਾਲ ਆਉਂਦੇ ਨੇ, ਅੱਗੇ ਤਾਂ ਨਾ ਗੁੱਛਾ ਗੁੱਛਾ ਵਾਲਾਂ ਦਾ ਆਉਂਦਾ। ਆਹ ਐਂ ਤਾਂ ਮੈਨੂੰ ਜੋ ਵਾਲ ਵਾਹੁਣੇ ਬਹੁਤ ਖੁਸ਼ੀ ਹੁੰਦੀ। ਪਹਿਲਾਂ ਮੈਂ ਡਰਦੀ ਆਪਣੇ ਵਾਲਾਂ 'ਚ ਕੰਘੀ ਨਾ ਮਾਰਦੀ, ਦਿਨ 'ਚ ਇੱਕ ਵਾਰੀ ਕੰਘੀ ਮਾਰਦੀ ਹੁੰਦੀ। ਮੈਨੂੰ ਹੁੰਦਾ ਜਿੰਨੀ ਵਾਰ ਕੰਘੀ ਮਾਰੂ ਉਨੀ ਵਾਰ ਮੇਰੇ ਵਾਲ ਝੜਨਗੇ। ਚਲੋ ਚਿੰਤਾ ਸੀ ਬਹੁਤ, ਫਿਰ ਆਪਾਂ ਨੂੰ ਚਿੰਤਾ ਹੋ ਜਾਂਦੀ ਨਾ ਵੀ ਮੈਨੂੰ ਇੰਨੀ ਹੇਅਰ ਫਾਲ ਕਿਉਂ ਹੋ ਰਹੀ ਹੈ। ਔਰ ਜਿਹੜਾ ਅੱਜ ਆਹ ਮੈਂ ਕੁੜਤਾ ਪਾਇਆ ਨਾ, ਮੈਂ ਪਾਉਣ ਨੂੰ ਤਰਸ ਰਹੀ ਸੀ ਕਿਉਂਕਿ ਮੇਰੇ ਆਉਂਦਾ ਨਹੀਂ ਸੀ, ਟਾਈਟ ਹੋ ਗਿਆ ਸੀ। ਜਦੋਂ ਮੈਂ ਨਵਾਂ ਲਿਆ ਸੀ, ਮੈਂ ਥੋੜ੍ਹੀ ਥੋੜ੍ਹੀ ਅੰਦਰ ਸੀਨ ਮਾਰੀ ਸੀ, ਮੇਰੇ ਜ਼ਿਆਦਾ ਖੁੱਲ੍ਹਾ ਸੀਗਾ ਤੇ ਛੋਟਾ ਸਾਈਜ਼ ਲੈਂਦੇ ਸੀ, ਲੈਂਥ ਜ਼ਿਆਦਾ ਘੱਟਦੀ ਸੀ, ਤੇ ਫਿਰ ਮੇਰੇ ਆਉਣੋਂ ਹਟ ਗਿਆ। ਫਿਰ ਮੈਂ ਖੋਲ੍ਹ ਲਿਆ, ਜਿਹੜੇ ਅੰਦਰ ਸਿਉਣ ਮਾਰੀ ਸੀ ਉਹ ਵੀ ਮੈਂ ਖੋਲ੍ਹ ਲਈ, ਫਿਰ ਮੇਰੇ ਬਿਲਕੁਲ ਹੀ ਆਉਣੋਂ ਹਟ ਗਿਆ। ਔਰ ਹੁਣ ਮੈਂ ਅੱਜ ਪਾਇਆ ਇਹ, ਇੰਨਾ ਜ਼ਿਆਦਾ ਕੰਫਰਟੇਬਲ ਲੱਗ ਰਿਹਾ, ਇੰਨਾ ਜ਼ਿਆਦਾ ਵਧੀਆ ਲੱਗ ਰਿਹਾ ਵੀ ਜਿਹੜੇ ਕੱਪੜੇ ਪਾਉਣ ਨੂੰ ਆਪਾਂ ਤਰਸੇ ਪਏ ਹੁੰਦੇ, ਜੇ ਆਪਾਂ ਮੋਟੇ ਹੋਏ ਨੇ, weight gain ਕਰ ਲੈਂਦੇ ਹੈ ਨਾ, ਫਿਰ ਆਪਣੇ ਕੱਪੜੇ ਆਪਣੇ ਆਉਣੋਂ ਹਟ ਜਾਂਦੇ ਨੇ। ਆਪਾਂ ਆਪਣੇ ਕੱਪੜੇ ਪਾਉਣ ਕੰਨੀ ਉਹ ਵੀ ਤਰਸੀ ਜਾਂਦੇ ਵੀ ਮੈਂ ਕੱਪੜਾ ਕਿੱਦੇ ਪਾਉਂਗੀ, ਦੇਖ ਦੇਖ ਰੱਖਦਾ ਨੇ ਵੀ ਦੇਣ ਨੂੰ ਵੀ ਦਿਲ ਨਹੀਂ ਕਰਦਾ ਹੁੰਦਾ ਕਿਸੇ ਨੂੰ, ਹੈ ਨਾ। ਇੰਨੇ ਵਧੀਆ ਕੱਪੜਾ ਹੁੰਦਾ ਵੀ ਚਲੋ ਕਦੇ ਆ ਜਾਊਗਾ। ਕੁਛ ਤਾਂ ਮੈਂ ਕੱਪੜੇ ਬਹੁਤ ਸਾਰੇ ਦੇ ਵੀ ਦਿੱਤੇ ਸੀ ਆਪਦੇ, ਮੈਂ ਕਿਉਂਕਿ ਮੇਰੇ ਅੰਦਰ ਆਸ ਹੀ ਖਤਮ ਹੋ ਗਈ ਸੀ, ਮੇਰਾ ਨਹੀਂ weight lose ਹੁੰਦਾ, ਨਹੀਂ ਹੋ ਸਕਦਾ, ਮੈਂ ਤਾਂ ਇੰਪੋਸੀਬਲ ਆ। ਕਈ ਕੱਪੜੇ ਤਾਂ ਐਂ ਸੋਚੀ ਸੀ ਵੀ ਹੁਣ ਮੈਂ ਕਿਹੜਾ ਪਤਲੀ ਹੋਊਂਗੀ, ਤੇ ਪਰ ਕਈ ਕੱਪੜੇ ਰੱਖੇ ਵੀ ਪਏ ਸੀ ਵੀ ਸਾਰੇ ਤਾਂ ਹੁਣ ਦਿੱਤੇ ਵੀ ਨਹੀਂ ਜਾਂਦੇ। ਤੇ ਫਿਰ ਮੈਂ ਅੱਜ ਕੱਢ ਕੇ ਜਦੋਂ ਪਾਇਆ, ਇੰਨਾ ਮੈਨੂੰ ਕੰਫਰਟੇਬਲ ਲੱਗ ਰਿਹਾ ਨਾ, ਬਹੁਤ ਜ਼ਿਆਦਾ ਆਰਾਮਦਾਇਕ, ਤੇ ਖੁਸ਼ੀ ਵੀ ਹੋ ਰਹੀ ਹੈ ਆਪਦੇ ਕੱਪੜੇ ਪਾ ਕੇ ਵੀ ਸ਼ੁਕਰ ਹੈ, ਕਿਉਂਕਿ ਆਪਾਂ ਇੰਨੇ ਸ਼ੌਂਕ ਨਾਲ ਕੱਪੜੇ ਲੈਂਦੇ ਹਾਂ ਨਾ, ਜਿਹੜਾ ਆਪਾਂ ਨੂੰ ਅੱਛੇ ਲੱਗਦੇ ਨੇ, ਪਸੰਦ ਹੁੰਦੇ ਨੇ ਆਪਣੀ ਚੋਇਸ ਨਾਲ, ਫਿਰ ਜੋ ਕੱਪੜੇ ਪਾਈਏ ਨਾ ਤਾਂ ਮਨ ਦੁਖਦਾ ਜਦੋਂ ਉਹਨੂੰ ਪਏ ਰਹਿੰਦੇ ਨੇ, ਆਪਣੇ ਆਉਣੋਂ ਹਟ ਜਾਂਦੇ ਨੇ। ਜੇ ਆਪਾਂ ਪਾਈਏ ਹੰਢਾਈਏ ਤਾਂ ਅੱਛਾ ਲੱਗਦਾ। ਮੈਂ ਕੱਪੜੇ ਲਿਆਉਂਦੇ ਉਤਾਰ ਕੇ ਹੁਣ ਧੁੱਪੋਂ, ਕੱਪੜੇ ਉਤਾਰ ਕੇ ਲੈ ਕੇ ਆਈ। ਇੰਨੀ ਤੇਜ਼ ਧੁੱਪ ਆ ਬਾਹਰ, ਇੰਨੀ ਤੇਜ਼ ਧੁੱਪ ਆ ਨਾ, ਬਰਦਾਸ਼ਤ ਨਹੀਂ ਹੁੰਦੀ। ਐਂ ਲੱਗਦਾ ਵੀ ਹੁਣੀ ਅਪ੍ਰੈਲ 'ਚ ਇੰਨੀ ਤੇਜ਼ ਧੁੱਪ, ਅੱਗੇ ਗਰਮੀ 'ਚ ਕੀ ਹਾਲ ਹੋਊਗਾ, ਗਰਮੀ ਕਿਵੇਂ ਲੱਗੂਗੀ, ਇੰਨੀ ਤੇਜ਼ ਧੁੱਪ ਆ। ਔਰ ਜਿਹਨਾਂ ਨੇ ਖੇਤਾਂ 'ਚ ਕੰਮ ਕਰਨਾ ਬਹੁਤ ਜ਼ਿਆਦਾ ਔਖਾ ਉਹਨਾਂ ਵਾਸਤੇ ਤਾਂ। ਕੱਪੜੇ ਸੰਭਾਲਾਂ ਹੁਣ, ਪ੍ਰੈਸ ਵਾਲੇ ਅਲੱਗ ਕਰਾਂ, ਪੰਜ ਚਾਰ ਪ੍ਰੈਸ ਵਾਲੇ ਵੀ ਹੁੰਦੇ ਹੁੰਦੇ ਨੇ ਆਈ ਵਾਰੀ। ਤੇ ਜਦੋਂ ਦੇਖੂੰਗੀ ਟਾਈਮ ਲੱਗੂ ਦੁਪਹਿਰ ਤੋਂ ਬਾਅਦ, ਸ਼ਾਮ ਨੂੰ ਫਿਰ ਪ੍ਰੈਸ ਕਰਕੇ ਰੱਖੂੰਗੀ। ਇੱਕ ਵਾਰ ਤਾਂ ਮੈਂ ਥੋੜ੍ਹਾ ਚੇਅਰ 'ਤੇ ਸਿੱਧੇ ਸਿੱਧੇ ਰੱਖ ਲੈਂਦੀ ਹੁੰਦੀ ਤਾਂ ਕਿ ਜ਼ਿਆਦਾ ਵਲ ਨਾ ਪੈਣ ਇਹਨਾਂ ਵਿੱਚ, ਪ੍ਰੈਸ ਕਰਨੇ ਵੀ ਸੌਖੇ ਰਹਿਣ। ਜ਼ਿਆਦਾ ਵਲ ਹੋਣਗੇ ਫਿਰ ਕੱਪੜੇ 'ਤੇ ਟਾਈਮ ਵੀ ਵੱਧ ਲੱਗਦਾ ਪ੍ਰੈਸ ਕਰਨ 'ਤੇ, ਤੇ ਜ਼ਿਆਦਾ ਚੰਗੀ ਤਰ੍ਹਾਂ ਕਰਨਾ ਪੈਂਦਾ। ਆਹ ਸੂਟ ਵੀ ਮੇਰੇ ਆਉਣੋਂ ਹਟ ਗਿਆ ਸੀ, ਮੇਰੇ ਬਿਲਕੁਲ ਹੀ ਨਹੀਂ ਆਉਂਦਾ ਸੀਗਾ। ਸੀ ਬੰਦਾ ਨਾ ਆਪਦੇ ਕੱਪੜੇ ਪਾਉਣ ਨੂੰ ਹੀ ਤਰਸ ਜਾਂਦਾ ਹਨਾ। ਬਹੁਤ ਔਖਾ, ਮੋਟਾਪਾ ਬਹੁਤ ਤੰਗ ਕਰਦਾ, ਬਹੁਤ ਜ਼ਿਆਦਾ ਤੰਗ ਕਰਦਾ ਮੋਟਾਪਾ। ਮੈਨੂੰ ਪਤਾ ਵੀ ਮੇਰਾ ਕੀ ਹਾਲ ਸੀ, ਸਾਰੇ ਕੱਪੜੇ ਆਉਣੋਂ ਹਟ ਗਏ ਸੀ। ਜਦੋਂ ਜਿਹੜਾ ਕੱਪੜਾ ਪਾਉਂਦੀ ਫਸ ਜਾਂਦੀ ਮੈਂ ਉਸੇ 'ਚ ਹੀ, ਸਾਹ ਬੰਦ ਹੋ ਜਾਂਦਾ ਮੇਰਾ। ਔਰ ਟਾਈਟ ਕੱਪੜੇ ਮੈਂ ਪਾ ਨਹੀਂ ਸਕਦੀ, ਮੈਂ ਬਿਲਕੁਲ ਟਾਈਟ ਕੱਪੜਾ ਨਹੀਂ ਪਾ ਸਕਦੀ, ਹਲਕਾ ਜਿਹਾ ਲੂਜ਼ ਹੀ ਪਾਉਂਦੀ ਹਾਂ, ਥੋੜ੍ਹਾ ਜਿਹਾ ਆਪਦੇ ਆਪ ਨੂੰ ਕੰਫਰਟੇਬਲ ਲੱਗੇ। ਮੈਨੂੰ ਤਾਂ ਐਂ ਲੱਗੂ ਸਾਹ ਬੰਦ ਹੋ ਗਿਆ ਮੇਰਾ ਤਾਂ। ਬਹੁਤ ਔਖਾ ਟਾਈਮ ਸੀ ਉਹ ਤਾਂ, ਜਦੋਂ ਮੋਟਾਪਾ ਆਇਆ ਸੀ ਨਾ ਮੇਰੇ ਤਾਂ ਬਹੁਤ ਔਖਾ ਟਾਈਮ ਸੀਗਾ। ਮੈਨੂੰ ਆਪ ਨੂੰ ਐਂ ਲੱਗਦਾ ਸੀ ਮੇਰੇ ਅੰਦਰ ਪਤਾ ਨਹੀਂ ਕਿੰਨੇ ਕੁ ਬਿਮਾਰੀਆਂ ਲੱਗੀਆਂ ਪਈਆਂ ਨੇ, ਕਿੰਨੇ ਕੁ ਰੋਗ ਲੱਗੇ ਪਏ ਨੇ, ਵੀ ਮੈਂ ਤਾਂ ਬਹੁਤ ਬਿਮਾਰ ਆ ਗਈ। ਕੋਈ ਕੰਮ ਨਾ ਹੁੰਦਾ, ਕੰਮ ਕਰਨਾ ਵੀ ਔਖਾ ਸੀ। ਮੇਨ ਗੱਲ ਤਾਂ ਸਾਹ ਚੜ੍ਹਦਾ ਸੀਗਾ, ਸਾਹ ਚੜ੍ਹ ਜਾਂਦਾ, ਤੁਰਿਆ ਨਾ ਜਾਂਦਾ, ਕੋਈ ਕੰਮ ਨਾ ਹੁੰਦਾ। ਤੇ ਹੁਣ ਨਾ ਨੈਕਸਟ ਡੇ, ਨੈਕਸਟ ਮਾਰਨਿੰਗ ਦਾ ਇਹ ਟਾਈਮ, ਅਗਲਾ ਦਿਨ ਜਿਹੜਾ ਤੁਸੀਂ ਪਿਛਲੀ ਵੀਡੀਓ ਤੋਂ ਕਿਉਂ ਲਾਸਟ ਪਿਛਲਾ ਦਿਨ ਸੀਗਾ, ਤੇ ਉਸ ਤੋਂ ਬਾਅਦ ਸਾਨੂੰ ਕਿਤੇ ਜਾਣਾ ਪੈ ਗਿਆ, ਫਿਰ ਮੇਰੇ ਤੋਂ ਵੀਡੀਓ ਨਹੀਂ ਬਣੀ ਹੈ ਨਾ। ਅਸੀਂ ਜਾ ਕੇ ਸ਼ਾਮ ਨੂੰ ਲੇਟ ਆਏ, ਫਿਰ ਵੀਡੀਓ ਸ਼ੂਟ ਹੋਈ। ਨੈਕਸਟ ਡੇ ਮਾਰਨਿੰਗ 'ਚ ਮੈਂ ਲੱਗੀ ਸੀ ਕੰਮ ਕਰਨ। ਜਦੋਂ ਘਰੇ ਆਪਾਂ ਨੂੰ 2-3 ਦਿਨ ਖੜ੍ਹਨਾ ਨਾ ਮਿਲੇ, ਫਿਰ ਐਂ ਲੱਗਦਾ ਵੀ ਘਰੇ ਬਹੁਤ ਕੰਮ ਖਿਲਰਿਆ ਪਿਆ। ਅਤੇ ਮੇਰੇ ਪਲਾਂਟ ਸਾਰੇ ਸੁੱਕੇ ਪਏ ਸੀਗੇ। 3-4 ਦਿਨਾਂ ਤੋਂ ਐਂ ਚੱਲ ਰਿਹਾ ਸੀ, ਸਵੇਰੇ ਚਲੇ ਜਾਂਦੇ ਸੀ, ਸ਼ਾਮ ਨੂੰ ਆਉਂਦੇ ਸੀ ਘਰੇ। ਘਰ ਦਾ ਕੰਮ ਫਿਰ ਉਦੋਂ ਸਾਰੇ ਖਿਲਰ ਜਿਹੇ ਆਉਂਦੇ ਨੇ ਜੋ ਆਪਾਂ ਘਰੇ ਨਾ ਖੜੀਏ। ਜਿਹੜੇ ਵਾਸ਼ਿੰਗ ਏਰੀਆ ਕੋਲ ਪਲਾਂਟਸ ਪਏ ਨੇ, ਉਹ ਤਾਂ ਮੈਂ ਪਿਛਲੇ ਦਿਨ ਜਦੋਂ ਕੱਪੜੇ ਧੋਤੇ ਸੀ ਉਦੋਂ ਉਹਨਾਂ ਨੂੰ ਪਾਣੀ ਦੇ ਤਾ ਸੀਗਾ। ਪਰ ਜਿਹੜੇ ਫਰੰਟ ਵਾਲੇ ਪਲਾਂਟ ਸੀ, ਮੈਨੂੰ ਐਂ ਸੀ ਸ਼ਾਮ ਨੂੰ ਪਾਣੀ ਦਊਂ, ਪਰ ਸਾਨੂੰ ਕਿਤੇ ਜਾਣਾ ਪੈ ਗਿਆ, ਸ਼ਾਮ ਨੂੰ ਵੀ ਅਸੀਂ ਲੇਟ ਆਏ ਹਾਂ। ਫਿਰ ਹੁਣ ਮੋਰਨਿੰਗ 'ਚ ਉੱਠਦੇ ਹੀ ਮੈਂ ਕਿਹਾ ਪਹਿਲਾਂ ਪਲਾਂਟਸ ਨੂੰ ਪਾਣੀ ਦੇ ਕੇ ਆਵਾਂ। ਅੰਦਰ ਮੈਂ ਚਾਹ ਬਣਨੀ ਰੱਖਤੀ ਸੀ ਦਵਿੰਦਰ ਦੀ, ਅਤੇ ਮੈਂ ਆਪਣੇ ਲਈ ਗਰੀਨ ਟੀ ਬਣਨੀ ਰੱਖੀ ਆਈ ਸੀ, ਗੈਸ ਸਲੋ ਕਰਾਈ ਸੀਗੀ। ਅਤੇ ਮੈਂ ਕਿਹਾ ਬਾਹਰ ਪਲਾਂਟਸ ਨੂੰ ਪਾਣੀ ਦੇ ਕੇ ਆਵਾਂ। ਫਿਰ ਨਾ ਇੱਧਰ ਸਾਹਮਣੇ ਚੜ੍ਹਦੀ ਧੁੱਪ ਆ ਜਾਂਦੀ ਆ, ਫਿਰ ਧੁੱਪੇ ਕਹਿੰਦੇ ਪਲਾਂਟਸ ਨੂੰ ਪਾਣੀ ਦਿੰਦੇ ਨਹੀਂ ਹੁੰਦੇ ਆ, ਸਵੇਰੇ ਅਰਲੀ ਦੇ ਦਿਓ ਨਾ ਸੂਰਜ ਚੜ੍ਹਨ ਤੋਂ ਪਹਿਲਾਂ, ਜਾਂ ਫਿਰ ਸ਼ਾਮ ਨੂੰ ਦਿਓ। ਇਹ ਸੁੱਕੇ ਪਏ ਸੀ, ਮੈਨੂੰ ਬਹੁਤ ਤਰਸ ਆ ਰਿਹਾ ਸੀ। ਮੈਂ ਕਿਹਾ ਧੁੱਪ ਸ਼ਾਮ ਤੱਕ ਤਾਂ ਮੈਂ ਬਰਦਾਸ਼ਤ ਨਹੀਂ ਕਰ ਸਕਦੀ ਵੀ ਇਹਨਾਂ ਨੂੰ ਪਾਣੀ ਨਾ ਮਿਲੇ, ਵੀ ਸਵੇਰੇ ਪਹਿਲਾਂ ਪਾਣੀ ਪੀ ਕੇ, ਪਾਣੀ ਸੋਰੀ ਇਹਨਾਂ ਨੂੰ ਪਾਣੀ ਦੇ ਕੇ ਆਵਾਂ, ਫਿਰ ਮੈਂ ਆਪਦਾ ਚਾਹ ਪਾਣੀ ਬਾਅਦ ਵਿੱਚ ਪੀਊਂਗੀ।
ਸਾਰੇ ਪਲਾਂਟਸ ਨੂੰ ਮੈਂ ਦਿੱਤਾ ਪਾਣੀ ਅਤੇ ਜਿਹੜੇ ਵਿਹੜੇ 'ਚ ਪਾਮ ਲੱਗੇ ਹੋਏ ਨੇ, ਇਹ ਵੀ ਸੁੱਕੇ ਪਏ ਸੀ ਬਿਲਕੁਲ ਹੀ। ਕੋਈ ਸਾਡਾ ਨੀਮਾ ਬਾਈ ਬਿਮਾਰ ਚੱਲ ਰਿਹਾ, ਨਹੀਂ ਤਾਂ ਉਹ ਵੀ ਦੇ ਦਿੰਦੇ ਸੀ ਪਾਣੀ। ਅਸੀਂ ਫੋਨ 'ਤੇ ਉਹਨੂੰ ਕਹਿ ਦਿੰਦੇ ਸੀ ਪਾਣੀ ਦੇ ਦੇ, ਫਿਰ ਅਸੀਂ ਉਹਨੂੰ ਵੀ ਤੰਗ ਨਹੀਂ ਕਰਿਆ ਹੈਗਾ, ਉਹ ਵੀ ਬਿਮਾਰ ਚੱਲ ਰਿਹਾ ਸੀਗਾ। ਇਸ ਕਰਕੇ ਨਾ ਇਹਨਾਂ ਦੀ ਦੇਖਭਾਲ ਹੋਈ ਨਹੀਂ 2-3 ਦਿਨਾਂ ਤੋਂ। ਅੰਦਰ ਦਵਿੰਦਰ ਮੈਨੂੰ ਆਵਾਜ਼ਾਂ ਮਾਰ ਰਹੇ ਸੀ, ਕਹਿੰਦੇ ਮਾਲੀ ਹੁਣ ਆ ਜਾ ਅੰਦਰ, ਮੈਨੂੰ ਚਾਹ ਵੀ ਦੇ ਦੇ। ਕਹਿੰਦੇ ਅੱਜ ਮਾਲੀ ਸਵੇਰੇ ਹੀ ਲੱਗ ਗਿਆ ਪਲਾਂਟਸ ਦੀ ਸੇਵਾ ਕਰਨ, ਕਹਿੰਦੇ ਮੈਨੂੰ ਚਾਹ ਦੇ ਜਾ। ਅਤੇ ਹੁਣ ਮੈਂ ਆ ਗਈ ਸੀ ਕਿਚਨ ਵਿੱਚ, ਚਾਹ ਉਹਨਾਂ ਦੀ ਬਣੀ ਪਈ ਸੀ, ਚਾਹ ਪੁਣ ਰਹੀ ਸੀ, ਮੇਰੀ ਗ੍ਰੀਨ ਟੀ ਵੀ ਬਣੀ ਪਈ ਸੀ। ਦਵਿੰਦਰ ਨੂੰ ਪਾਉਂਗੀ ਚਾਹ ਅਤੇ ਆਪਣੇ ਲਈ ਗ੍ਰੀਨ ਟੀ। ਸਵੇਰੇ ਮੈਂ ਗ੍ਰੀਨ ਟੀ ਪੀਂਦੀ ਹੁੰਦੀ ਹਾਂ, ਜਿਵੇਂ ਜੀਰਾ, ਸੌਂਫ, ਅਜਵਾਇਣ, ਦਾਲਚੀਨੀ, ਇਹ ਚੀਜ਼ਾਂ ਚਾਰੇ ਪਾਣੀ 'ਚ ਉਬਾਲ ਲੈਂਦੀ ਹਾਂ। ਰਾਤ ਨੂੰ ਮੈਂ ਪਾਣੀ 'ਚ ਭਿਉਂ ਕੇ ਰੱਖਦੀ ਹੁੰਦੀ ਹਾਂ, ਸਵੇਰੇ ਫਿਰ ਉਬਾਲ ਕੇ ਪੀ ਲੈਂਦੀ ਹਾਂ। ਮੈਂ ਹਜੇ ਚਾਹ ਨਹੀਂ ਪੀਂਦੀ। ਔਰ ਇਹ ਸਵੇਰੇ ਜੋ ਆਪਾਂ ਖਾਲੀ ਪੇਟ ਚਾਹ ਪੀਂਦੇ ਹਾਂ ਨਾ, ਬਹੁਤ ਪ੍ਰੋਬਲਮਸ ਕ੍ਰੀਏਟ ਹੁੰਦੀਆਂ ਨੇ। ਅਤੇ ਜਦੋਂ ਦੀ ਮੈਂ ਖਾਲੀ ਪੇਟ ਚਾਹ ਪੀਣੀ ਛੱਡੀ ਆ, ਬਹੁਤ ਸਾਰੀਆਂ ਪ੍ਰੋਬਲਮਸ ਮੇਰੀਆਂ ਠੀਕ ਹੋਈਆਂ ਨੇ। ਹਰ ਤੀਸਰੇ ਦਿਨ ਮੈਂ ਤੇਜ਼ਾਬ ਦਾ ਕੈਪਸੂਲ ਲੈਂਦੀ ਸੀ, ਪਰ ਹੁਣ ਮੈਂ ਕਦੇ ਮਹੀਨੇ 'ਚ ਇੱਕ ਕੈਪਸੂਲ ਮਸਾਂ ਖਾਂਦੀ ਹੋਊਂਗੀ, ਉਹ ਵੀ ਮੈਨੂੰ ਲੱਗਦਾ ਮੈਂ ਖਾਂਦੀ ਹੋਊਂਗੀ। ਜੇ ਕੀ ਹੈ ਬਾਹਰ ਅੰਦਰ ਖਾ ਲਈਏ ਤਾਂ, ਨਹੀਂ ਤਾਂ ਮੈਂ ਕੈਪਸੂਲ ਖਾਣੇ ਛੱਡਤੇ ਹੁਣ। ਮੇਰੇ ਕੋਲ ਨਾ ਮੂੰਗਫਲੀ ਪਈ ਸੀ, ਜਿਹੜੀ ਲੋਹੜੀ ਵੇਲੇ ਦੀ ਬਚੀ ਮੂੰਗਫਲੀ ਪਈ ਸੀ ਮੇਰੇ ਕੋਲੇ, ਅਤੇ ਮੈਂ ਅੱਜ ਸੋਚਿਆ ਮੂੰਗਫਲੀ ਨੂੰ ਸਿੱਟਦਾ, ਫਿਰ ਮੈਂ ਦਿਲ ਨਹੀਂ ਕਰਿਆ ਸੁੱਟਣ, ਮੈਂ ਕਿਹਾ ਸੁੱਟਾਂ ਕਿਉਂ। ਸਾਰੀ ਮੂੰਗਫਲੀ ਛਿੱਲੀ ਮੈਂ, ਉਹਦੇ ਵਿੱਚੋਂ ਗਿਰੀ ਕੱਢੀ, ਗਿਰੀ ਦਾ ਛਿਲਕਾ ਉਤਾਰਿਆ। ਮੈਂ ਸੋਚਿਆ ਹੁਣ ਇਹਦੇ ਪੀਨਟ ਬਟਰ ਬਣਾ ਲੈਣੀ ਆ। ਪੀਨਟ ਬਟਰ ਮੈਨੂੰ ਪਰਸਨਲੀ ਬਹੁਤ ਜ਼ਿਆਦਾ ਟੇਸਟੀ ਲੱਗਦਾ। ਇਹ ਪੀਨਟਸ ਨੂੰ ਆਪਾਂ ਪਾ ਦਿੰਦੇ ਹਾਂ ਮਿਕਸੀ ਵਾਲੇ ਜਾਰ ਵਿੱਚ। ਵੈਸੇ ਪੀਨਟਸ ਮੇਰੇ ਕੋਲ ਹੋਰ ਵੀ ਹੈਗੇ ਨੇ, ਪਰ ਮੈਨੂੰ ਲੱਗ ਰਿਹਾ ਜਿੰਨੇ ਕੁ ਹੈਗੇ ਨੇ ਇੰਨੇ ਦੇ ਬਣਾ ਲਏ। ਇਹਦੇ ਵਿੱਚ ਆਪਾਂ ਬਦਾਮ ਵੀ ਪਾ ਸਕਦੇ, ਪਰ ਮੈਂ ਨਹੀਂ ਪਾਉਂਗੀ। ਇਹਦੇ ਵਿੱਚ ਪਾਵਾਂਗੇ ਨਮਕ, ਥੋੜ੍ਹਾ ਜਿਹਾ ਨਮਕ ਪਾਇਆ ਮੈਂ। ਇਹਨਾਂ ਨੂੰ ਕਰ ਲਾਂਗੇ ਆਪਾਂ ਗ੍ਰਾਈਂਡ। ਪਲਸ ਮੋਡ ਤੇ ਗ੍ਰਾਈਂਡ ਕਰਨਾ, ਇਹ ਨਹੀਂ ਮਿਕਸੀ ਚਲਾ ਦਿਓ ਉਸ ਤੋਂ ਬਾਅਦ ਬੰਦ ਹੀ ਨਾ ਕਰੋ, ਬਿਲਕੁਲ ਪਲਸ ਮੋਡ ਤੇ ਚਲਾ ਲਓ, ਬੰਦ ਕਰ ਲਓ, ਚਲਾ ਲਓ, ਬੰਦ ਕਰ ਲਓ। ਆਹ ਦੇਖੋ ਬਹੁਤ ਵਧੀਆ ਪਾਊਡਰ ਬਣ ਗਿਆ ਇਹਦਾ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਹਨੀ। ਆਪਾਂ ਦਾਲਚੀਨੀ ਦਾ ਪਾਊਡਰ ਵੀ ਪਾ ਸਕਦੇ ਹਾਂ ਫਲੇਵਰ ਦੇਣਾ। ਇਸ ਤਰ੍ਹਾਂ ਦਾ ਪਾਊਡਰ ਬਣ ਗਿਆ। ਤੇ ਹੁਣ ਮੈਂ ਇਹਦੇ ਵਿੱਚ ਪਾ ਦੂੰਗੀ ਹਨੀ। ਆਪਾਂ ਹਲਕੀ ਚੀਨੀ ਵੀ ਪਾ ਸਕਦੇ ਹਾਂ, ਸ਼ੱਕਰ ਵੀ ਪਾ ਸਕਦੇ ਹਾਂ। ਇਹਦੇ ਵਿੱਚ ਆਪਾਂ ਪਾਵਾਂਗੇ ਹਨੀ। ਬਸ ਇੱਕ ਚਮਚ ਹੀ ਪਾਇਆ ਮੈਂ ਹਨੀ ਦਾ। ਹੁਣ ਫੇਰ ਇਹਨੂੰ ਦੁਬਾਰੇ ਫੇਰ ਗ੍ਰਾਈਂਡ ਕਰ ਲਾਂਗੇ। ਇਹਦੇ ਵਿੱਚ ਪਾਵਾਂਗੇ ਆਇਲ, ਰਿਫਾਈਨਡ ਆਇਲ ਵੀ ਪਾ ਸਕਦੇ ਹਾਂ, ਬਟਰ ਵੀ ਪਾ ਸਕਦੇ। ਮੈਂ ਪਾ ਰਹੀ ਹਾਂ ਦੇਸੀ ਘਿਓ। ਮੈਂ ਕਿਹਾ ਚਲੋ ਪਿਓਰ ਹੀ ਬਣਾਈਏ ਫਿਰ ਆਪਾਂ ਪੀਨਟ ਬਟਰ। ਥੋੜ੍ਹਾ ਜਿਹਾ ਇੱਕ ਚਮਚ ਪਾਇਆ ਮੈਂ, ਕਿਉਂਕਿ ਪੀਨਟਸ ਦੇ ਵਿੱਚੋਂ ਵੀ ਆਇਲ ਨਿਕਲਦਾ, ਇਹ ਇਹਨਾਂ 'ਚ ਆਪਦਾ ਆਇਲ ਵੀ ਨਿਕਲੂਗਾ।
ਲਓ ਜੀ, ਆਪਣਾ ਪੀਨਟ ਬਟਰ ਬਣ ਕੇ ਤਿਆਰ ਹੈ। ਬਹੁਤ ਵਧੀਆ ਟੈਕਸਚਰ ਆਇਆ, ਦੇਖੋ। ਆ ਦੇਖੋ, ਪੀਨਟ ਬਟਰ ਬਣ ਕੇ ਤਿਆਰ ਹੈ। ਬਹੁਤ ਜ਼ਿਆਦਾ ਨਹੀਂ ਆਪਾਂ ਓਵਰ ਗ੍ਰਾਈਂਡ ਨਹੀਂ ਇਹਨੂੰ ਕਰਨਾ ਹੈਗਾ, ਨਹੀਂ ਤਾਂ ਫਿਰ ਨਾ ਸਾਰਾ ਜਿਹੜਾ ਮੂੰਗਫਲੀ ਦਾ ਆਇਲ ਆ ਉਹ ਅਲੱਗ ਹੀ ਹੋ ਜੂ, ਬਿਲਕੁਲ ਹੀ ਮਿਕਸਚਰ ਸਾਰਾ ਡਰਾਈ ਹੋ ਜੂ। ਆ ਦੇਖੋ, ਬਿਲਕੁਲ ਇਹ ਪਰਫੈਕਟ ਬਣਿਆ ਔਰ ਟੈਕਸਚਰ ਦੇਖੋ ਇਹਦਾ ਕਿੰਨਾ ਵਧੀਆ ਆਇਆ। ਆ ਦੇਖੋ, ਬਹੁਤ ਵਧੀਆ ਟੈਕਸਚਰ ਆਇਆ। ਸੋ ਇੱਦਾਂ ਆਪਾਂ ਨਾ ਹੈਲਦੀ ਪੀਨਟ ਬਟਰ ਘਰੇ ਬਣਾ ਸਕਦੇ ਹਾਂ। ਮੈਂ ਇੱਦਾਂ ਕੰਟੇਨਰ 'ਚ ਕੱਢ ਲਿਆ ਤੇ ਇਹਨੂੰ ਰੱਖ ਦੂੰਗੀ ਹੁਣ ਫਰਿੱਜ ਵਿੱਚ। ਟੈਕਸਚਰ ਵੀ ਬਹੁਤ ਵਧੀਆ ਹੈਗਾ, ਪਰਫੈਕਟ, ਐਂਡ ਖਾਣ 'ਚ ਵੀ ਇੰਨਾ ਟੇਸਟੀ। ਮੈਂ ਟੇਸਟ ਕੀਤਾ, ਮੇਰਾ ਦਿਲ ਕਰ ਰਿਹਾ ਮੈਂ ਸਾਰਾ ਹੀ ਖਾ ਜਾ, ਪਰ ਹੁਣ ਸ਼ਾਮ ਦਾ ਟਾਈਮ ਹੈ, ਮੈਂ ਬਣਾ ਰਹੀ ਹਾਂ, ਖਾਣਾ ਖਾਵਾਂਗੇ। ਖਾਣ 'ਚ ਬਹੁਤ ਜ਼ਿਆਦਾ ਯਮ ਬਣਿਆ, ਬਹੁਤ ਟੇਸਟੀ। ਤੁਸੀਂ ਕੋਈ ਫਲੇਵਰ ਵੀ ਐਡ ਕਰ ਸਕਦੇ ਹੋ ਇਹਦੇ ਵਿੱਚ, ਤੁਸੀਂ ਚਾਕਲੇਟ ਵੀ ਪਾ ਸਕਦੇ ਹੋ। ਬੱਚਿਆਂ ਨੂੰ ਜੇ ਚਾਕਲੇਟ ਫਲੇਵਰ ਪਸੰਦ ਆ ਨਾ, ਤੁਸੀਂ ਕੋਕਾ ਪਾਊਡਰ ਪਾ ਦਿਓ, ਉਹ ਕੋਕੋਆ ਪੀਨਟ ਬਟਰ ਬਣ ਜਾਏਗਾ। ਜੇ ਦਾਲਚੀਨੀ ਦਾ ਫਲੇਵਰ ਪਾਉਣਾ ਉਹ ਪਾ ਸਕਦੇ ਹੋ, ਇਲਾਇਚੀ ਫਲੇਵਰ ਪਾਉਣਾ ਉਹ ਪਾ ਸਕਦੇ ਹੋ, ਜੋ ਫਲੇਵਰ ਤੁਹਾਨੂੰ ਪਸੰਦ ਆ। ਮੈਂ ਇਹ 'ਚ ਫਲੇਵਰ ਨਹੀਂ ਕੋਈ ਪਾਇਆ, ਜਸਟ ਥੋੜ੍ਹਾ ਜਿਹਾ ਨਮਕ, ਹਨੀ ਅਤੇ ਇੱਕ ਚਮਚ ਦੇਸੀ ਘਿਓ ਦਾ ਐਡ ਕਰਿਆ ਬਸ। ਇਹ ਤੁਸੀਂ ਪੀਨਟ ਬਟਰ ਦੀ ਵੀਡੀਓ ਦੇਖੀ, ਇਹ ਵੀ ਕਿਤੇ ਪਹਿਲਾਂ ਦਾ ਕਲਿੱਪ ਬਣਿਆ ਪਿਆ ਸੀ। ਮੈਂ ਕਿਹਾ ਚਲੋ ਹੁਣ ਤੁਹਾਡੇ ਨਾਲ ਸ਼ੇਅਰ ਕਰਦਾ, ਕਈ ਵਾਰ ਤੁਹਾਡੇ ਕੋਲ ਵੀ ਮੂੰਗਫਲੀ ਬਚੀ ਪਈ ਹੁੰਦੀ ਤਾਂ ਇੱਦਾਂ ਕੰਮ ਆ ਸਕਦੀ ਹੈ ਨਾ। ਇਹ ਕਲਿੱਪ ਮੈਂ ਤੁਹਾਡੇ ਨਾਲ ਸ਼ੇਅਰ ਕਰਿਆ। ਤਾਂ ਹੁਣ ਆਪਾਂ ਵੀਡੀਓ ਉੱਥੋਂ ਸ਼ੁਰੂ ਕਰਦੇ ਜਿੱਥੋਂ ਆਪਾਂ ਲਾਸਟ ਛੱਡੀ ਸੀ। ਹੁਣ ਕਿਚਨ ਦਾ ਥੋੜ੍ਹਾ ਬਹੁਤਾ ਕੰਮ ਕਰਕੇ, ਚਾਹ ਪਾਣੀ ਪੀ ਕੇ, ਭਾਂਡੇ ਮਾਂਜ ਕੇ, ਖਾਣੇ ਦੀ ਤਿਆਰੀ ਕਰਕੇ ਮੈਂ ਕੱਪੜੇ ਪ੍ਰੈਸ ਕਰਕੇ ਲੈ ਕੇ ਆਈ। ਕੱਲ੍ਹ ਧੋਤੇ ਸੀ, ਉਹ ਚੇਅਰ 'ਤੇ ਹੀ ਪਏ ਸੀ। ਫਿਰ ਚੇਅਰ 'ਤੇ ਪਏ ਨਾ ਇੱਦਾਂ ਆਪਦੇ ਆਪ ਨੂੰ ਐਂ ਲੱਗਦਾ ਨਾ ਵੀ ਆਪਣਾ ਕੰਮ ਪਿਆ, ਖਲਾਰਾ ਜਿਹਾ ਪਿਆ, ਅਤੇ ਮੈਂ ਕਿਹਾ ਚਲੋ ਪ੍ਰੈਸ ਕਰ ਲਿਆ ਮੈਂ। ਸਾਰੇ ਪੰਜ ਚਾਰ ਕੁ ਕੱਪੜੇ ਸੀਗੇ, ਇਹ ਵੀ ਪ੍ਰੈਸ ਕਰਕੇ ਰੱਖ ਹੀ ਦੇਵਾਂ, ਫਿਰ ਹੀ ਕੰਮ ਖਤਮ ਹੁੰਦਾ। ਜਦੋਂ ਸਾਰੇ ਕੰਮ ਆਪਾਂ ਸੰਭਾਲ ਲਈਏ, ਇੱਧਰ ਉੱਧਰ ਆਪਾਂ ਨੂੰ ਕੋਈ ਖਲਾਰਾ ਨਾ ਦਿਖੇ, ਹਰ ਇੱਕ ਚੀਜ਼ ਆਪਾਂ ਆਪਣੀ ਜਗ੍ਹਾ 'ਤੇ ਦਿਖੇ। ਬਸ ਉਹੀ ਕੋਸ਼ਿਸ਼ ਲੱਗੀ ਹੋਈ ਸੀ ਮੈਂ, ਜਿੰਨਾ ਕੁ ਮੇਰੇ ਤੋਂ ਹੋਊਗਾ ਅੱਜ ਕਰੂੰਗੀ। ਜਦੋਂ ਦੋ ਤਿੰਨ ਦਿਨਾਂ ਬਾਅਦ ਘਰੇ ਆਉਂਦੇ ਹਾਂ ਨਾ, ਫਿਰ ਐਂ ਲੱਗਦਾ ਵੀ ਕੰਮ ਬਹੁਤ ਖਿਲਰੇ ਪਏ ਨੇ, ਵੀ ਜਿੱਧਰ ਦੇਖੋ ਆਪਾਂ ਨੂੰ ਕੰਮ ਹੀ ਕੰਮ ਦਿਖਦਾ, ਫਿਰ ਜਿਹੜੀ ਸਾਈਡ ਦੇਖੋ ਨਾ ਕੰਮ ਹੀ ਦਿਖਦਾ। ਸੋ ਹੁਣ ਆਪਦੇ ਰੂਮ ਕਲੀਨ ਕਰੂੰਗੀ, ਬੈੱਡ ਸ਼ੀਟ ਵਗੈਰਾ ਝਾੜੂੰਗੀ, ਅੱਛੀ ਤਰ੍ਹਾਂ ਸੈੱਟ ਕਰੂੰਗੀ। ਵਿੰਡੋ ਅਸੀਂ ਰਾਤ ਨੂੰ ਖੋਲ੍ਹ ਲੈਂਦੇ, ਵਿੰਡੋ ਬੰਦ ਕਰ ਰਹੀ ਹਾਂ, ਧੁੱਪ ਆ ਜਾਂਦੀ ਹੈ ਇਸ ਟਾਈਮ 'ਤੇ। ਸੋ ਹੁਣ ਕਰਦੇ ਵੀਡੀਓ the and. Video ਦੇਖਣ ਲਈ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਟਿਲ then, ਸਤਿ ਸ਼੍ਰੀ ਅਕਾਲ।